ਵੇ ਉੱਤੇ ਆ ਜਾਓ, ਮੇਰਾ ਸਾਰਾ ਮੇਕਅਪ ਚ ਹੋ ਜਾਣਾ ਵਾ, ਜਲਦੀ ਆਓ।
ਬੀਬੀ ਡੇਗ ਨਾ ਪਵੇ ਪਿੱਛੋਂ।
ਆ ਜਾ ਆ ਜਾ।
ਪੌੜੀਆਂ ਉੱਚੀਆਂ ਏ,
ਪੌੜੀਆਂ ਉੱਚੀਆਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਗਿੱਟਾ ਮੁੜ
ਬਣ ਗਏ ਬਣ ਗਏ।
ਜ਼ੋਰ ਸੇ ਬੋਲੋ ਜੈ ਮਾਤਾ ਕੀ, ਜ਼ੋਰ ਸੇ ਬੋਲੋ ਜੈ ਮਾਤਾ ਕੀ।
ਗਿਆ।
ਹੋਇਆ ਆਇਆ।
ਮੰਮੀ ਆ ਗਈ, ਚੜ ਗਏ ਮੰਮੀ ਹਣੀ, ਚੜ ਗਏ ਮੰਮੀ, ਚੜ ਗਏ। ਚੜਾਈਆਂ ਕਿੱਧਰ ਦਾ ਮਤਲਬ ਹੋਇਆ ਇਹ ਤੇਰਾ? ਲੱਥੇ ਤੇ ਨਹੀਂ ਖਾਊ, ਤੂੰ ਬਦਤਮੀਜੀ ਕਰਦਾ।
ਆ ਜਾ।
ਮੈਂ ਹੀ ਚੜੀ ਮੰਮੀ। ਮੰਮੀ ਇਹ ਤਿੰਨ ਪੌੜੀਆਂ ਅੱਗੇ ਵੀ ਹੋ।
ਆਹ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋਵਾਂਗੇ। ਮਹਾ ਹੀ ਮਾਤਾ ਨੂੰ ਕੋਠੇ ਤੇ ਲੈ ਕੇ ਆਂਦਾ ਜੇ, ਸਾਊ ਸਾਈ ਹੋ ਗਈ ਪੌੜੀਆਂ ਚੜ੍ਹਦੀ। ਤੇ ਅੱਜ ਸਾਡੀ ਲੈਂਟਰ ਦੀ ਮੋਲਡਿੰਗ ਕੰਪਲੀਟ ਆ ਆਲਮੋਸਟ।
ਹਾਂ, ਤੇ ਹੁਣ ਮੰਮੀ ਤੁਹਾਨੂੰ ਚੜ ਕੇ ਵਿਖਾਊਗੀ ਆ ਬੰਨੀ ਦੇ ਉੱਤੋਂ ਪੈਰ ਰੱਖ ਕੇ ਛਾਲ ਮਾਰ ਕੇ ਉੱਪਰਲੇ ਬੰਨੇ। ਚਲੋ ਮੰਮੀ ਲੈਂਟਰ ਤੇ।
ਤੇ ਫੇਰ ਆਉਣਾ ਵੇਲ ਬਾਲਣ ਸਿਵਿਆਂ ਚ ਪਹਿਲਾਂ ਜੋੜਿਆ।
ਓ ਜਾਗਾ,
ਹਜੇ ਲਾ
ਹਾਂ ਹਾਂ
ਹਾਲੇ ਤੈਨੂੰ ਸੌ ਸਾਲ ਨਹੀਂ ਲੋੜ ਪੈਣੀ, ਐਵੇਂ ਮਾਰੀ ਜਾਂਦੀ ਤੂੰ ਗੱਲਾਂ।
ਹਜੇ ਤਾਂ ਮੇਰੇ ਜਵਾਕ ਵਿਆਹੁਣੇ ਤੂੰ, ਹਜੇ ਮੇਰਾ ਵਿਆਹ ਕਿੰਨੇ ਆ ਜਿਹੜੇ
ਆਹੋ।
ਆਹੋ,
ਮਾਨ ਪਏ ਆਪਣੇ, ਸਾਰੇ ਮਾਨ ਪੂਰੇ ਕਰਨੇ ਆਪਾਂ।
ਅੱਛਾ,
ਸਾਡੇ ਜਵਾਕਾਂ ਦੇ ਵੀ ਰੀਤੀ ਰਿਵਾਜ ਤੂੰ ਹੀ ਚਾਵਾਂ ਨਾਲ ਪੂਰੇ
ਸਾਰੇ ਆਲਮੋਸਟ।
ਆਹੋ, ਤੇ ਫਿਰ ਜਿਹੜੇ ਪਾਸੇ ਚੜਾਈ ਜਾਂਦੇ ਆ ਤੇ ਫਿਰ ਪਹਿਲਾਂ ਹੀ ਸਿਵਿਆਂ 'ਚ ਲੱਕੜਾਂ ਜੋੜਿਓ।
ਕਰਨੇ ਕਿ ਐ ਨਹੀਂ।
ਸਾਡੇ ਜਵਾਕਾਂ ਨੂੰ ਤੂੰ ਕੁੱਟਣਾ ਨਾ ਜੇ, ਜਿਵੇਂ ਸਾਨੂੰ ਕੁੱਟ-ਕੁੱਟ ਐਡੇ ਕੀਤਾ ਈ।
ਆਹੋ, ਫਿਰ ਸਿੱਧੇ ਵੀ
ਆ ਵੇ
ਉਹਨਾਂ ਨੂੰ ਨਹੀਂ ਕੁੱਟਣਾ, ਆਹ ਜਿਹੜੇ ਚਾਰ ਆ ਘਰੇ ਉਹਨਾਂ ਨੂੰ ਕਿੰਨਾ ਕੁੱਟ ਲਿਆ ਕਿਤੇ ਨੇ,
ਹੋ ਜਾਣਗੇ।
ਉਨ
ਉਹਨਾਂ ਨੂੰ ਨਹੀਂ ਕੁਛ ਕਹਿਣਾ। ਮੂਲ ਨਾਲੋਂ ਵਿਆਜ ਪਿਆਰਾ, ਉਹ ਗੱਲ ਮੰਮੀ ਦੀ ਆ।
ਹੂੰ ਨਵਾਂ ਨਾਲ ਮਾਸ ਅੱਡ ਹੁੰਦਾ ਨਹੀਂ ਤੇ ਮੁੱਕੀਆਂ ਉਹਨਾਂ ਦੇ ਵੀ ਪੈਣੀਆਂ ਹੀ ਪੈਣੀਆਂ। ਤੂੰ ਕਿੱਦਾਂ ਐਡਾ ਬਾਸੀਆਂ ਲਈ ਜਾਂਦਾ?
ਆ ਵੇਖ ਲੈ ਗੱਗੋ,
ਵੈਸੇ ਹੀ ਕਿਉਂ
ਇਹ ਛੱਤ ਤੇ ਚੜ ਕੇ ਊਂ ਆਕੜੀ ਜਾਂਦਾ ਵਾ।
ਵੇ ਭਰਾਵਾ ਛੇਤੀ ਸਾਲੋ, ਮੈਨੂੰ ਲੱਗਦਾ ਮੇਰਾ ਮੇਕਅਪ ਹੀ ਸਾਰਾ ਚੋ ਜਾਣਾ ਵਾ।
ਅਸਲ ਦੇ ਵਿੱਚ ਮੇਨ ਚੀਜ਼ ਤੁਹਾਨੂੰ ਜਿਹੜੀ ਵਿਖਾਉਣ ਆਏ ਆ, ਮੈਂ ਤੁਹਾਨੂੰ ਦੱਸਦਾ ਜਿਹੜੀ ਚੀਜ਼ ਮੈਂ- ਉਹ ਮੇਕਅਪ ਨੂੰ ਕੋਈ ਨਹੀਂ, ਦੁਬਾਰਾ ਲਵਾ ਦਿਆਂਗੇ ਇੱਥੇ। ਪਤਾ ਚੱਕ ਕਰਕੇ ਮੇਨ ਚੀਜ਼ ਉਹ ਵੇਖੋ, ਡਿਜ਼ਾਈਨ ਬੰਦੇ ਪਿਆ।
ਐਵੇਂ ਦੁਬਾਰਾ ਲਾ
ਇਹ ਮੋਲਡਿੰਗ ਹੋਣਾ ਲਿਆ ਸੀਮੈਂਟ ਦਾ, ਬੰਦ ਹੀ ਪਈ ਹੌਲੀ ਹੌਲੀ।
ਜਾਵੇ ਤੂੰ ਅੰਬ ਉੱਪਰ ਚੜ, ਪੈਰ ਧਾਰ ਉਹਦੇ ਉੱਤੇ।
ਜੇ ਮੈਂ ਚੜ ਗਈ ਮੈਂ
ਆ ਬੂਟੇ ਉਠਾ ਮਾਲ ਪਾਸੇ ਜਾ।
ਆ ਡਿੱਗਦੀ ਤੇ ਨਹੀਂ ਆੜੀ?
ਨਹੀਂ ਨਹੀਂ, ਇਹ ਨਹੀਂ ਡਿੱਗਦੀ ਭਰਾਵਾ, ਪੱਕਾ ਸੀਮੈਂਟ ਲਾ।
ਵੀ ਇਹ ਸਲੈਬ ਨਹੀਂ ਡਿੱਗਦੀ, ਗਰੰਟੀ ਚੱਕਦਾ ਜੇ ਨਿੱਕਾ ਨੇ ਉੱਪਰ ਪੈਰ ਧਰਤਾ ਤੇ।
ਨਹੀਂ ਡਿੱਗਦੀ।
ਇਧਰ ਤੇਰੇ ਹੱਥ ਰੱਖ, ਮੈਨੂੰ ਹੱਥ ਫੜਾ, ਲੈ ਫੜਾ
ਜੇ ਨਿੱਕਾ ਜੇ ਨਿੱਕਾ ਲੰਘ ਗਿਆ ਤੇ ਫਿਰ ਸਾਰੇ ਲੰਘ ਗਏ।
ਕੀ ਚੜ ਜਾਣਾ ਮੈਂ, ਵੈਸੇ ਹੀ ਚੜ ਜਾਣਾ, ਮੈਨੂੰ ਹੱਥ ਦੀ ਲੋੜ ਹੀ ਨਹੀਂ ਤੇ
ਫੜਾ, ਇਹਨੂੰ ਹੱਥ ਨਾ ਨਾ ਪਾਈ। ਆਓ ਵੇ ਹੁਣ ਪਤਾ ਲੱਗਣਾ ਫਿਟਨੈਸ।
ਚੱਲ ਵੇਹਨੇ ਅੱਜ ਆਪਾਂ, ਵੇਖੀ ਚੱਲ।
ਇਹਨੂੰ ਹੱਥ ਨਹੀਂ ਨਾ ਪਾਉਣਾ, ਇਹਨੂੰ ਨਾ ਹੱਥ ਪਾ।
ਕਿਹਨੂੰ
ਹਾਂ ਹਾਂ ਫ੍ਰੀ ਆ,
ਚੜ ਹੁਣ।
ਉਹਦੀਆਂ ਜਿੱਡੀਆਂ ਉਹਦੀਆਂ ਲੱਗਿਆ।
ਹੁਣੇ ਆਇਆ ਹੋ ਕੇ ਆਇਆ ਨਾ।
ਜੇ ਨਿੱਕਾ ਚੜ ਸਕਦਾ ਤੇ ਫਿਰ ਮੈਂ ਤਾਂ ਚੜ ਹੀ ਜਾਣਾ।
ਆ ਹੁਣ ਹੀ ਲਾਈਆਂ
ਹਮ ਤੋਂ ਆਰਾਮ ਸੇ ਆ ਗਏ।
ਮੇਰਾ ਤਾਂ ਵਜਨ ਹੀ ਉੱਤੇ ਤੋਂ ਥੋੜਾ।
ਬਾਕੀ ਆ ਵੇਖੋ, ਤੁਹਾਨੂੰ ਮੈਂ ਦਿਖਾਵਾਂ।
ਬੀਬੀ ਆਖੋ ਹੀ ਰੌਲਾ ਪਾ ਲਓ ਜਿਹੜਾ ਪਾਉਣਾ ਆ।
ਆ ਜਿੰਨੀ ਜਿੰਨੀ ਰੋਕ ਲੱਗੀ ਹੋਈ ਆ, ਇੰਨੀ ਇੰਨੀ ਆਪਣੀ ਉੱਪਰੋਂ ਲੌਬੀ ਆ।
ਚੜੂਗੀ।
ਨਹੀਂ ਚੜਿਆ ਤਾਂ ਜਾਊਗਾ ਆਰਾਮ।
ਬੀਬੀ ਨੂੰ ਵੀ ਚੜਾਓ।
ਓਏ ਇੱਥੋਂ ਲੈ, ਮੈਂ ਤੈਨੂੰ ਦੱਸਦਾ, ਗੋਡਾ ਲਾ ਕੇ ਤਾਂ ਚੜ ਜਾ, ਗੋਡਾ ਲਾ ਕੇ ਤਾਂ ਚੜ ਜਾ ਤੇ
ਨਹੀਂ ਭਰਾਵਾ, ਮੈਂ ਇੱਧਰ ਹੀ।
ਆ ਬਿੱਲੀ ਵੀ ਵੇਹਦੀ ਵੀ ਕੁੜੀ ਡਿੱਗਣ ਲੱਗੀ ਥੱਲੇ, ਵੇਖ ਬਿੱਲੀ ਹਲ।
ਲੈ ਫੜ, ਆ ਜਾ ਹੱਥ, ਆ ਜਾ।
ਵਾਹ, ਸਾਰੀ ਛੱਤ ਹਿਲਾਤੀ ਆ।
ਮੈਂ ਤੈਨੂੰ ਦੱਸਦਾ,
ਦਿੱਲੀ ਤਾਂ ਨੂੰ ਵੇਦੀ ਆ।
ਕੀ ਆਵੇ
ਪੌੜੀ ਹੈਗੀ ਅੰਦਰ ਬਾਹਰ,
ਅੱਛਾ ਪੌੜੀ ਹੈਗੀ
ਆਵੇ,
ਪੌੜੀ ਤੋਂ ਉੱਤਰ ਜਿਓ।
ਆ, ਲੈ ਜਾ ਵੇ,
ਆਹੋ,
ਚੱਲ ਫੜ।
ਮੈਂ ਐਵੇਂ ਡਰੀ ਗਈ।
ਧਿਆਨ ਨਾਲ।
ਆਉਂਦੀ ਕਿ ਨਹੀਂ ਗੁਰਦੀਪ? ਹੁਣ ਅਮਨ ਆ ਜਾ, ਆ ਜਾ,
ਲੈ ਹੁਣ ਹੁਣ ਤੁਹਾਨੂੰ ਪਤਾ ਲੱਗੂਗਾ।
ਉੱਚਾ ਨੀਵਾਂ ਜਿਹਾ।
ਫੜ ਹੱਥ।
ਆਇਆ ਮੋਟੋ, ਆਇਆ ਆਇਆ, ਇੱਧਰ ਪੌੜੀ ਹੈਗੀ।
ਓ।
ਥੱਲੇ ਡਿੱਗ ਪਈ।
ਬਿੱਲੀ ਲੰਘ ਟੱਪ ਕੇ ਉੱਧਰ ਦੀ।
ਆ ਜਾ, ਵਲੌਗ ਬਣਾਉਣਾ। ਮੰਮੀ ਆ ਜਾ। ਆਹੋ ਨਹੀਂ ਆਉਂਦੀ ਪਈ, ਵੇਖ ਲਓ। ਆ ਬੀਬੀ ਵੇਖ ਲਓ, ਨਹੀਂ ਆਉਂਦੀ ਪਈ, ਇਹ ਬਹੁਤ ਆ ਹੈ।
ਨਾ ਜੀ, ਆਪਾਂ ਨਹੀਂ ਜਾਂਦੇ।
ਬੀਬੀ ਨਹੀਂ ਨਾ ਆਉਂਦੀ ਪਈ, ਬੀਬੀ ਕਹਿੰਦੀ ਨਾ।
ਆ ਮੁੜ ਕੇ ਹੱਡੀਆਂ ਨਹੀਂ ਜੁੜਨੀਆਂ, ਸਿਵਿਆਂ 'ਚ ਜਾ ਕੇ ਜੁੜਨੀਆਂ।
ਆਹ ਵੇਖੋ ਜੀ, ਆਹ ਹੋ ਰਹੀ ਮੋਲਡਿੰਗ। ਇਹ ਇਹ ਤਾਂ ਹਨਾ ਲక్ష్ਮਣ, ਆਹ ਤਾਂ ਡਿੱਗ ਪੈਣਾ ਨਾ ਸੀਮੈਂਟ ਜਿਹਾ ਜਿਹੜਾ ਬਜਰੀ ਦਾ ਬਣ ਜਾਣਾ ਨਾ।
ਹਾਂ, ਲੈ ਲੈ ਜਾਣਾ ਬਈ। ਹਾਂ, ਬਜਰੀ ਦਾ ਬਣ ਜਾਣਾ। ਜਿਵੇਂ ਆਹ ਚੀਜ਼ ਬਣੀ ਐ ਬਜਰੀ ਨੇ।
ਆਹ ਕਮਰਾ, ਇਹਦੇ ਉੱਤੇ ਬਾਲਕਨੀ ਹੈ ਨਾ।
ਇਹ ਵੇਖੋ ਜੀ ਨਿੱਕੇ
ਦੇਖੋ, ਆਹ ਵਾ ਤੁਹਾਨੂੰ ਮੈਂ ਦੱਸਦਾ, ਆਹ ਵਾ ਆਪਣੀ ਬਾਲਕਨੀ। ਆਪਾਂ ਇੱਥੋਂ ਬਾਲਕਨੀ 'ਚ ਐਂ ਖੜ ਕੇ ਵੇਖਿਆ ਕਰਾਂਗੇ ਬਾਹਰ, ਸਮਝ ਲਏ?
ਵੇ ਮੰਮੀ ਆਉਂਦੀ ਪਈ, ਮੰਮੀ ਨੂੰ ਚੜਾ ਲਓ।
ਜੇ ਬਾਹਰ ਵੇਖਣਾ ਤੇ ਬਾਲਕਨੀ ਆਪਣੀ ਬਣ ਕੇ ਤਿਆਰ ਆ, ਠੀਕ ਆ। ਤੇ ਹਾਲੇ ਬਾਲਕਨੀ ਬਣ ਜਾਣੀ ਆਪਣੀ। ਇੱਧਰ ਆਪਣਾ ਕਮਰਾ ਆ ਗਿਆ। ਵੇਖੋ ਬੀਮ ਪਾਏ ਤੇ ਵੱਡੇ ਬੀਮ, ਵੱਡੇ ਬੀਮ ਇਹਨਾਂ ਚ ਪਾਣੇ।
ਉਹ ਫਿਰ ਨਿੱਕੇ ਦੀ ਸਿਹਤ ਦੇ ਹਿਸਾਬ ਨਾਲ ਪਾਏ ਬੀਮ ਅਸੀਂ।
ਯੈਸ,
ਆਵੇ ਆ ਜਿਹੜੀ ਨਾ, ਨਹੀਂ ਇਹ ਬੀਮ ਪਤਾ ਕਾਹਤੋਂ ਪਾਏ ਆ? ਇਹਨਾਂ ਤੇ ਕੰਧਾਂ ਹੋਣੀਆਂ ਦੂਜੇ ਫਲੋਰ ਦੀਆਂ।
ਨਿੱਕੇ ਦੀ ਸਿਹਤ।
ਨਹੀਂ, ਆ ਦੇਖ, ਇੱਥੇ ਨਿੱਕੇ ਦਾ ਕਮਰਾ ਆ ਗਿਆ।
ਹਾਂ
ਇੱਥੇ ਕੀ ਆ?
ਅੱਛਾ, ਆਹ ਬਾਥਰੂਮ ਔਰ ਡਰੈਸਿੰਗ ਰੂਮ ਹੈਗਾ।
ਇੱਥੇ ਤੱਕ ਦਾ ਬਾਥਰੂਮ ਡਰੈਸਿੰਗ ਹੀ ਆ ਸਾਡਾ।
ਨਹੀਂ ਨਹੀਂ, ਆਹ ਲੌਬੀ ਆ, ਆਹ ਲੌਬੀ ਫੇਰ ਉੱਤੇ
ਅੱਛਾ, ਉੱਤੇ ਆ ਲੋਬੀ।
ਅੱਛਾ, ਹੁਣ ਉਹਨਾਂ ਹੀ ਓਪਨ ਰੱਖਣਾ ਬਸ।
ਇੱਥੇ ਮੰਮੀ ਕਹਿੰਦੀ ਸੀ ਮੰਜੇ ਡਾਹਣੇ ਇੱਥੇ। ਮੰਮੀ ਨੇ ਮੰਜੇ ਪਸੰਦ ਕਰਕੇ ਨੇ ਉਹ ਇੱਥੇ ਡਾਹਣੇ।
ਆਹ ਡਬਲ ਹਾਈਟ ਆਪਣੀ ਉਹ ਆ ਗਈ ਥੱਲੇ।
ਨਹੀਂ ਆ, ਰਹਿ ਕੀ ਗਈ ਆ? ਦੋ ਕੁ ਫੁੱਟ ਰਹਿ ਗਈ ਆ ਇਹ। ਨਹੀਂ ਜੀ, ਸਾਡੀ ਤੇ ਲੌਬੀ ਡਬਲ ਜਾਣੀ, ਡਬਲ ਜਾਣੀ।
ਹਾਂ,
ਆ ਕੀ ਡਬਲ
ਆ ਦੋ ਫੁੱਟ ਦੱਸਦੀ ਆ, ਪੰਦਰਾਂ ਫੁੱਟ ਤਾਂ ਨੂੰ ਥੱਲੋਂ ਦੋ ਫੁੱਟ ਲੱਗਦੀ ਹੈ ਤੈਨੂੰ।
ਮੈਨੂੰ ਲੱਗਦਾ ਉਹਦੀ ਐਂ ਬਣਾਊਗਾ।
ਸੈਂਟਰ 'ਚ ਕਿਉਂ ਨਹੀਂ ਰੱਖਿਆ? ਇੱਕ ਸਾਈਡ ਕਦ ਰੱਖਿਆ?
ਆ ਦੋ ਕੁ ਫੁੱਟ ਹੀ ਰਹਿ ਗਈ ਆ, ਇਹ ਕਿਹੜੀ ਜ਼ਿਆਦੀ ਰਹਿ ਗਈ ਆ?
ਉਹ ਇੱਥੋਂ ਆ ਬੂਹੇ ਆ ਗਏ ਨਾ ਸਾਰੇ ਇੱਧਰ, ਆ ਵਾਕ ਡਿਸਟੈਂਸ ਹੋ ਗਿਆ। ਇੱਥੋਂ ਦੇਖ ਸਕਦੇ ਥੱਲੇ,
ਇੱਟਾਂ ਮੈਨੂੰ ਪਤਾ ਚਾਰ ਚਾਰ ਇੰਚੀ ਇੱਟਾਂ ਲੈਣੀਆਂ, ਕਿੰਨਾ ਕੁ ਲੈਣੀਆਂ ਵਾ?
ਇੱਥੋਂ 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 ਐ ਕੰਧਾਂ ਹੋਣੀਆਂ, ਇੱਥੋਂ ਐ ਵੇਖ ਸਕਦੇ। ਉਹ ਸਾਹਮਣੇ ਐਲਸੀਡੀ ਲੱਗੂਗੀ।
ਆਹੋ।
ਤੇ ਫਿਰ ਆਹ ਕਾਹਤੋਂ ਲਾਏ ਇੱਥੇ?
ਕਿਹੜੇ ਇਹਨੂੰ ਰੋਕ ਨਹੀਂ ਲਾਉਣੀ ਇਹ?
ਤੁਰਨਾ ਇੱਥੇ ਮਤਲਬ
ਨਹੀਂ ਨਹੀਂ ਤੁਰਨਾ
ਹਾਂ ਤੁਰ ਸਕਦੀ ਹੁੰਦਾ।
ਹੈ।
ਨਹੀਂ ਨਹੀਂ,
ਨਹੀਂ ਨਹੀਂ, ਬਸ ਇੱਥੋਂ ਤੱਕ ਲਾਸਟ ਆ। ਆ ਇੱਥੋਂ ਤੱਕ ਹੀ ਜਾਣਾ ਲੈਂਟਰ।
ਹੁਣ ਆ ਆਵੇ ਇੱਕ ਖਾਸੀਅਤ ਹੋਰ ਆ, ਟ੍ਰਿਪਲ ਹਾਈਟ ਜਾਣੀ ਆ ਆਪਣੀ ਆ ਟ੍ਰਿਪਲ
ਹੈ?
ਇਹ ਤਾਂ ਲੈ ਜਾਣੀਆਂ ਹਨਾ, ਇਹ ਤਾਂ ਲੈ ਜਾਣੀਆਂ ਜਿਹੜੀਆਂ ਚੌਕੀ, ਇਹ ਤਾਂ ਇੱਧਰ
ਹਾਈਟ ਤੇ ਲੈਂਟਰ ਦਾ।
ਫੇਰ ਤਾਂ ਠੀਕ ਆ। ਇੰਨਾ ਇੰਨਾ
ਇੱਧਰ ਹੀ ਆ।
ਆਹੋ, ਨਹੀਂ ਲੈਂਟਰ ਇੱਥੋਂ ਤੱਕ ਹੀ ਆ ਲਾਸਟ, ਇੱਥੋਂ ਅੱਗੇ ਤੇ ਨਹੀਂ ਜਾਣਾ, ਇੱਟਾਂ ਤੋਂ ਅੱਗੇ ਤੇ ਨਹੀਂ ਜਾਣਾ।
ਹਾਂ ਆਵੇ ਉੱਥੇ ਵੀ ਮੋਲਡਿੰਗ ਬਣ ਗਈ। ਇੱਥੇ ਕੋਈ ਡਿਜ਼ਾਈਨ ਨਹੀਂ ਬਣਨਾ ਕਿਉਂਕਿ ਇਹ ਡਬਲ ਹਾਈਟ ਜਾਣੀ ਹੈ ਨਾ। ਇਹ ਤਾਂ ਬਸ ਰੋਕ ਹੀ ਲੱਗਣੀ ਗਲੀ।
ਹਾਲੇ ਇੱਥੇ ਵੀ ਬਣਾਉਣਾ ਇਹਨਾਂ ਨੇ।
ਆਵੇ ਆ ਵੀ ਆ ਵੀ ਡਿਜ਼ਾਈਨ ਬਣਨਾ ਸਾਰਾ। ਕਿਹੜੀ?
ਇੱਕ ਕਮਰਾ ਇੱਥੇ ਆ ਗਿਆ, ਹਰਲੀਨ ਵਾਲਾ ਇੱਥੇ ਆ ਗਿਆ।
ਹਾਂ ਤੇ ਉੱਥੇ ਕੀ ਲక్ష్ਮਣ ਇੱਧਰ? ਨਹੀਂ ਇਹ ਤਾਂ ਇਹ ਤਾਂ ਖਾਲੀ ਹੋਣਾ ਜੀ।
ਇਹ ਤਾਂ ਖਾਲੀ ਆ, ਟੈਰਸ ਆ।
ਤਾਂ ਜਾ ਇੰਨਾ ਥਾਣੇ ਆ ਇੱਥੇ ਕਮਰਾ ਆ ਗਿਆ ਹਨਾ,
ਆਹ ਟੈਰਸ ਤਾਂ ਖਾਲੀ ਆ ਆਪਣੀ।
ਇੱਥੇ ਆ ਗਿਆ ਕਮਰਾ, ਉਹਦੇ ਅੱਗੇ ਆ ਇਹ।
ਆਹ ਪਤਾ ਨਹੀਂ ਆਹ ਕੀ ਬਣਨਾ ਹੁਣ ਲక్ష్ਮਣ ਓਏ?
ਕਿੱਥੇ? ਨਹੀਂ ਨਹੀਂ ਭੈਣ ਜੀ, ਇੱਥੇ ਆਉਣਾ ਆਪਣਾ ਸਿਰਫ।
ਆਹ ਆਹ ਪਤਾ ਨਹੀਂ ਆ ਵੀ ਡਿਜ਼ਾਈਨ ਹੀ ਹੋਣਾ ਕੋਈ।
ਆਹ ਸਾਰੀ ਟੈਰਸ ਬਾਕੀ ਖਾਲੀ ਆ। ਇੱਥੋਂ ਕੁ ਤੱਕ ਉਹ ਬਣਨੀਆਂ, ਗੋਲ ਜੇ ਘੁੰਮ ਕੇ ਲੱਗੇ ਆ ਜਿਹੜੇ।
ਹਾਂ ਜਿਹੜੇ ਇੱਥੇ ਬੰਨੇ। ਹਾਂ
ਹਾਂ,
ਗਿਆ
ਕਿਹੜਾ
ਕਮਰਾ ਇੱਥੇ ਹੈ ਹੀ ਨਹੀਂ ਕੋਈ।
ਆ ਇੱਥੇ।
ਆਹ ਕਮਰਾ ਇੱਥੇ ਕਿੱਥੇ ਗਿਆ ਜੀ? ਹੁਣੇ ਪਾਤਾ ਕਮਰਾ।
ਕਾਕਾ ਆਵੇ ਕੋਲ ਹੀ ਆ ਸਾਡੇ, ਉਹ ਥੱਲੇ ਬੈਠਾ। ਫਿਰ ਇੱਥੇ ਆ ਜਾਣਾ ਸੇਮ ਹੀ ਜਿਵੇਂ ਥੱਲੇ ਰੂਮ ਬਣਿਆ ਉਵੇਂ ਪੋਰਸ਼ਨ ਉੱਪਰ ਤਿਆਰ ਹੋ ਜਾਣਾ। ਬਾ ਹੋ ਗਿਆ ਕਮਰਾ, ਬਾ ਹੋ ਗਈ ਉਹਦੀ ਦੂਜੀ ਆਪਣੀ ਡਰੈਸਿੰਗ ਤੇ ਆ ਵਾਸ਼ਰੂਮ। ਤੇ ਇੱਧਰ ਵੀ ਸੇਮ ਹੀ ਕਨਸੈਪਟ ਆ। ਇੱਧਰ ਵੀ ਆਪਣਾ ਮਤਲਬ ਜਿਹੜਾ ਕਾਮਨ ਰੂਮ ਆ ਜਾਣਾ, ਠੀਕ ਆ, ਉਹਦੇ ਮਗਰ ਉਹਦੀ ਡਰੈਸਿੰਗ ਆ ਗਈ ਤੇ ਨਾਲ ਨਾਲ ਬੰਨਾ ਆ ਜਾਊਗਾ ਬਨੇਰਾ, ਇਹਦੇ ਥੱਲੇ ਵਾਸ਼ਿੰਗ ਮਸ਼ੀਨ। ਤੇ ਆਹ ਐਡਾ ਸਾਰਾ ਤਗੜਾ ਕਮਰਾ ਇਹ ਆਪਣਾ ਵੱਡਾ ਹਰ ਆ ਇੰਨਾ ਇੰਨਾ ਸਾਰਾ ਏਰੀਆ ਆਪਣਾ ਹੀ ਆ ਸਰ।
ਠੀਕ ਹੈ। ਨਹੀਂ, ਇੰਨਾ ਤਾਂ ਬਹੁਤ ਵੱਡਾ।
ਤੇ ਆਹ ਤੈਨੂੰ ਮੈਂ ਦੱਸ ਦੇਣਾ, ਆਹ ਰਸੋਈ ਹੋਣੀ ਜੇ ਫਿਊਚਰ, ਇਹ ਫਿਊਚਰ ਮੇਂ ਰਸੋਈ ਹੋਗੀ ਯਹਾਂ ਉੱਪਰ ਵਾਲੇ ਪਰ।
ਇਹਨੂੰ ਜਵਾਕ ਜਵਾਕਾਂ ਦੀ ਟੈਨਸ਼ਨ ਪਈ ਪਈ ਕਮਰੇ ਦੀ ਗੱਡੀ।
ਉਹ ਤੇ ਜਵਾਕਾਂ ਦਾ ਕਮਰਾ ਤਾਂ ਚਾਹੀਦਾ ਹੀ ਆ ਸਾਡਾ ਤਾਂ।
ਟ੍ਰਿਪਲ ਹਾਈਟ ਆਪਣੀ ਚੱਲ ਜਾਣੀ ਜੇ ਉਹ, ਤੇ ਉਹ ਸਾਰੀ ਮੋਲਡਿੰਗ ਉੱਥੇ ਵੀ ਡਿਜ਼ਾਈਨਿੰਗ ਹੋਣੀ, ਉਧਰ ਵੀ ਡਿਜ਼ਾਈਨਿੰਗ ਹੋਣੀ ਇਹਦੇ।
ਆਹ ਜਾਣਾ ਜਵਾਕਾਂ ਦਾ ਕਮਰਾ ਨੁੱਕਰ ਤੇ।
ਆਹ ਗੁੱਗੂ ਕਹਿੰਦਾ ਇੱਥੇ ਕਮਰਾ ਹੀ ਆ।
ਕਮਰਾ ਕਦੋਂ ਇੱਥੇ ਦਾ ਉਹ ਕੱਲੇ ਡਿਜ਼ਾਈਨ ਪਾਏ ਹੋਏ।
ਉਹ ਜਾ ਭਰਾਵਾ, ਕੀ ਖੜੀ ਆ?
ਕੰਨੇ ਦੇ ਉਹਦੇ ਉਹਨਾਂ ਨੇ ਬੁੜੀ ਦੀ ਖਿਲਾਰੀ ਹੋਈ ਝੂਲੇ ਦੇ ਕੋਲ, ਇੱਥੇ ਬਲਗਣੀ ਜੀ ਬਣਦੀ ਆ।
ਬਲਕਣੀ, ਬਲਕਣੀ ਇੱਥੇ ਹੀ ਹੈ ਜੀ, ਬਲਕਣੀ ਸਾਡੀ ਬਲਕਣੀ ਇੱਥੇ ਹੀ ਆ।
ਕਾਲ ਆਇਆ ਪਹੁੰਚ ਗਿਆ।
ਆ ਗਏ, ਆ ਗਏ। ਉਹ ਡਾੜੀ ਨੂੰ ਬੁਲਾ, ਕੀ ਕਰੀਏ?
ਡੈਡ ਨੂੰ ਘੱਲ,
ਡਾੜੀ ਨੂੰ ਘੱਲ।
ਉਸਤਾਦ ਜੀ ਆ।
ਹਾਂ
ਉਹ ਤਿਆਰ ਹੀ ਹੋਇਆ ਫਿਰਦਾ। ਤੇ ਹੋਰ ਇਹ ਬਈ ਮਿਸਟਰ ਮਿਸਟਰ ਐਂ ਹੀ ਹੁੰਦਾ ਰਹਿੰਦਾ। ਸੋ ਐਦਾਂ ਦਾ ਅਸੀਂ ਰੁਕੀ।
ਤੇ ਬਸ ਇਹ ਹੱਥ ਆਪਾਂ ਵੱਢ ਦੇਣੇ ਆ ਮਗਰੋਂ।
ਮੈਨੂੰ ਬਾਹਰ ਆ ਨਹੀਂ ਕਰਦੇ ਪਏ ਆ।
ਬਸ ਜਿੱਦਣ ਕਲਾਕਾਰੀਆਂ ਪੂਰੀਆਂ ਹੋ ਗਈਆਂ, ਉਧਰ ਹੀ ਲక్ష్ਮਣ ਵੀਰੇ ਦੇ ਹੱਥ ਵੱਢ ਦੇਣੇ ਆਪਾਂ। ਸਾਰੀਆਂ ਕਲਾਕਾਰੀਆਂ ਇਹ ਬੰਦੇ ਦੇ ਹੱਥ 'ਚ ਆ।
ਆਹ ਵੇਖ ਲਓ, ਇਹਨਾਂ ਨੇ ਆਪਦਾ ਹੀ ਗੱਤੇ ਜਿਹੇ ਦਾ ਬਣਾ ਕੇ ਰੱਖਿਆ ਹੋਇਆ ਆ ਕਰਨ ਨੂੰ। ਮੁੜ ਕੇ ਡਿਜ਼ਾਈਨਿੰਗ ਇੱਧਰ ਇਹ ਬੰਦਾ ਕਰੀ ਜਾਂਦਾ, ਥੱਲੇ ਉਹ ਸੀਮੈਂਟ ਛਾਣੀ ਜਾਂਦੇ ਆ, ਤੇ ਇੱਧਰ ਆ ਜਿਹੜੀਆਂ ਵੀ ਡਿਜ਼ਾਈਨਿੰਗਾਂ ਕਰਨੀਆਂ ਲక్ష్ਮਣ ਜੀ ਹੋਣੀ ਕਰ ਰਹੇ ਨੇ।
ਸਾਰਿਆਂ ਦੇ
ਚੱਕ ਦੋ, ਗਰੀਬੀ ਕੋਈ ਕਮੀ ਰਹਿ ਨਾ ਜਾਵੇ।
ਵੀਰੇ, ਕਿੰਨੇ ਦਿਨਾਂ 'ਚ ਇਹ ਪੂਰਾ ਹੋ ਜਾਊਗਾ ਸਾਰਾ ਡਿਜ਼ਾਈਨਿੰਗ ਦਾ ਕੰਮ?
ਅੱਜ ਸ਼ਾਮ ਨੂੰ ਡਨ ਆ ਸਾਰਾ ਇਹ।
ਕੱਲ ਦੀ ਲੱਗਣੀ।
ਕਾਹਦੀ ਦਿਹਾੜੀ? ਪਰਸੋਂ ਵੀਰੇ ਤੇਰੇ ਹੱਥ ਕਲਮ ਕਰ।
ਕੱਲੀ ਮੋਲਡਿੰਗ ਹੀ ਫੇਰ ਹੋਊਗੀ।
ਹਾਂ,
ਨਹੀਂ, ਅਜੇ ਉੱਤੇ ਵੀ ਬਣਾਉਣੇ ਆ ਨੇ।
ਮਿਸਤਰੀ ਕਹਿੰਦਾ ਅੱਜ ਦਾ ਦਿਨ।
ਹਾਏ ਦੂਜੀ ਮੰਜ਼ਲ ਨਹੀਂ ਬਣਵਾਉਣੀ ਕੀ?
ਅੱਛਾ ਪੂਰਾ ਇਹ ਚੱਲ ਫਿਰ ਇਹ ਰੁਕ ਜਾਗੇ, ਇਹ ਰੁਕ ਜਾਗੇ।
ਹਾਂ, ਦੂਜੀ। ਹੂੰ ਮੰਮੀ ਇੱਥੇ ਕੋ ਬੈਠੀ ਆ, ਡਿੱਗਣ ਦਾ ਡਰ ਨਹੀਂ ਤੈਨੂੰ ਕੋਈ?
ਐ ਗੱਗੂ ਓਏ,
ਇੱਧਰ ਨਾਲੋਂ ਤਾਂ ਰਿਸਕ ਘੱਟ ਹੀ ਆ।
ਉੱਥੇ ਜ਼ਿਆਦਾ ਕਿਵੇਂ?
ਜੇ ਮੈਂ ਕਿਹਾ ਆਪਾਂ ਪਰ ਕੰਮ ਸੂਤ ਨਹੀਂ ਆਉਣਾ, ਨਹੀਂ ਤੇ ਮੇਰਾ ਇਰਾਦਾ ਇੰਚ ਇੰਚ ਨਾ ਥੱਲੇ ਰੇਤਾ ਵਿਛਾ ਕੇ ਸਾਰੇ ਤੇ ਫਿਰ ਇੱਕ ਲੇਅਰ ਬਣ ਜਾਣੀ ਪਤਲੀ। ਫਿਰ ਉੱਤੇ ਜਦੋਂ ਲੈਂਟਰ ਆਉਣਾ ਸੀ ਉਹਦੀ ਸਫਾਈ ਜਮਾਂ ਹੀ ਹੋਣੀ ਆ, ਜਮਾਂ ਹੀ ਨਹੀਂ ਆ ਦਿਖਣੀ ਹੈ, ਕੱਲੀ ਰੇਤਾ ਦੀ ਥੱਲੇ ਲੇਅਰ ਇੱਕ ਹੀ ਹੋਣੀ ਸੀ।
ਮਿਸਤਰੀ ਨਾਲ ਡਿਸਕਸ ਇਸ ਮੁੱਦੇ ਤੇ ਵੀ ਕੀਤਾ ਜਾਊਗਾ, ਤਾਂ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਮੋਟੇ ਦੀ ਰਾਏ ਕਿੱਦਾਂ ਦੀ ਲੱਗੀ ਤੁਹਾਨੂੰ।
ਜੇ ਆ ਉਵੇਂ ਵਿਛਾ ਦਈਏ ਤੇ ਫਿਰ ਆਹ ਵਾਲੀ ਨਾ ਜਿਹੜੀ ਆਹ ਚੀਜ਼ ਆ, ਆਹ ਨਾ ਪਊਗੀ ਲੈਂਟਰ ਦੇ ਉੱਤੇ ਆਪਣੇ, ਉਹ ਨਾ ਬੱਬੀ ਨਿਸ਼ਾਨ ਜੇ ਨਾ ਪਊਗਾ। ਹਾਂ ਹੈ ਮਿੱਟੀ ਲਾ ਲਈਏ।
ਹਾਂ,
ਕੀ ਲਾ ਸਕਦੇ ਫਿਰ ਉਹਦੇ ਲਈ?
ਆਵੇ ਇੱਧਰ ਆਹ ਬਾਲਕਨੀ ਹੈ ਇਹਦੇ ਤੇ ਵੀ।
ਕੀ ਲਾ ਸਕਦੇ ਗੱਗੂ ਤੇਰੇ ਹਿਸਾਬ ਨਾਲ?
ਇੱਧਰ ਲੈ ਵੀ, ਇੱਧਰ ਕੰਧ ਚੈੱਕ ਕਰ ਕਿੱਡੀ ਚੌੜੀ ਹੈ। ਆਹ ਡਿਜ਼ਾਈਨਿੰਗ ਕੰਧ ਦੀ ਵੇ, ਬਹੁਤ ਵੱਡੀ ਡਿਜ਼ਾਈਨਿੰਗ ਆ ਕੰਧ ਦੀ।
ਡੇਢ ਦੀ ਕੰਧ ਆ ਭਾਵੇਂ। ਉਹ ਤਾਂ ਪਾਏ ਨਹੀਂ ਵਿੱਚ, ਵੇਖੀ ਉਹਨਾਂ ਨੂੰ ਐਂਗਲਾਂ ਵੇਖ ਲੈ,
ਓਏ ਉਹ ਜਿਹੜੇ ਥੰਮਲੇ ਆ ਨਾ, ਥੰਮਲਿਆਂ 'ਚ ਹੀ ਕਰ ਦਾਂਗੇ।
ਐਂਗਲਾਂ ਨਹੀਂ ਹੱਲੇ ਲਾਉਣ।
ਥੰਮਲੇ ਚਾਰ ਆ ਇਹਦੇ, ਤਿੰਨ ਤਿੰਨਾਂ 'ਚ ਹੀ ਕਰ ਦਾਂਗੇ,
ਚਲੋ ਇਹ ਵੀ ਸਹੀ ਆ।
ਨਾਲ ਦੀ ਨਾਲ ਕਰ ਦਾਂਗੇ, ਕੋਈ ਮਸਲਾ ਨਹੀਂ। ਆਵੇ ਹੁਣ ਇੱਧਰਲੇ ਪਾਸੇ ਵੀ ਸਾਡੇ ਕੋਲ ਸਪੇਸ ਹੈਗੀ ਆ, ਸਾਡਾ ਚੌਂਕਾ ਇੱਥੇ ਆਊਗਾ ਇੱਧਰਲੇ ਪਾਸੇ।
ਹੁਣ ਤਾਂ ਵਾਧੂ ਸਪੇਸ ਇੱਧਰ ਦਾ ਚੌਂਕੇ ਲਈ।
ਹਾਂ, ਇੱਧਰਲੇ ਪਾਸੇ ਸਪੇਸ ਯਾਰ ਵਾਹ ਵਾਹ ਹੀ ਵਿਚਾਰਿਆਂ ਨੂੰ ਮੋਲਡਿੰਗਾਂ ਮੋਲਡਿੰਗਾਂ ਕਰਨੀਆਂ ਪੈਂਦੀਆਂ ਵਾ।
ਹੂੰ, ਨਾਲੇ ਆ ਜਾ ਥੱਲੇ ਹੋ ਕੇ ਜਾ ਕੇ ਵੇਖਦੇ ਆ ਕੰਧ।
ਤੇ
ਅਸੀਂ ਕੋ ਹੁਣ ਪੌੜੀ ਨੂੰ ਕੁਛ ਜੋਲਦੀਆਂ ਨਹੀਂ ਸੀ, ਅਸੀਂ ਉਦੋਂ ਪਤਲੀਆਂ ਸੀ।
ਬੁੱਢੀ ਹੋ ਗਈ।
ਚੱਲ ਚੱਲ ਥੱਲੇ ਉਤਰ, ਉਹ ਮੋਟਾ ਵੇਖ ਕਿੱਧਰ ਦੀ ਉਤਰਦਾ।
ਔਖਾ ਓ ਜੀ ਵੇ।
ਵੇਖਿਆ ਨਾ ਲੈ ਬਾਈ ਸਾਰਾ ਕੁਝ।
ਵੇ ਵੇ, ਹਾਏ ਨਾ ਵੇ, ਤੂੰ ਇਹਨੂੰ ਫੜ ਕੇ
ਏ
ਫੜੀ ਹੋਈ ਆ,
ਰੱਖ ਵੇ।
ਏ ਵੇਖੀ ਨਿੱਕੇ, ਏ ਗੋਡੇ ਕਿਤੇ ਏ।
ਛਾਲ ਨਾ ਮਾਰੀ ਵੇ।
ਮੰਮੀ ਨੂੰ ਵੀ ਪਤਾ ਕਿ ਡੇਗ ਦੂ ਕੋਈ ਨਾ ਕੋਈ।
ਕਿੱਡਾ ਤਾਂ ਲੰਬਾ ਵਾ, ਉਹਨੇ ਤਾਂ ਨਿਕਲ ਹੀ ਜਾਣਾ ਸੀ, ਉਹਦੀ ਲੱਤਾਂ ਲੰਬੀਆਂ। ਭਰਾਵਾ ਭਰਾਵਾ ਫੜੀ ਰੱਖ,
ਚੱਲ ਚੱਲ ਗੁਰਦੀਪ ਤੂੰ।
ਫੜੀ ਹੋਈ ਆ, ਲੈ ਦੱਸ।
ਹਿੱਲਦੀ ਆ, ਹਿੱਲਦੀ ਆ,
ਉਹ ਨਹੀਂ ਹਿਲਦੀ, ਤੇਰੇ ਲੱਤਾਂ ਕੰਬਦੀਆਂ, ਪੌੜੀ ਨਹੀਂ
ਹਿੱਲਦੀ ਆ।
ਲੱਤਾਂ ਕੰਬਦੀਆਂ ਤੇਰੀਆਂ।
ਹਿਲਦੀ। ਲੱਤਾਂ ਕੰਬਦੀਆਂ, ਪੌੜੀ ਨਹੀਂ ਹਿਲਦੀ। ਇਹ ਗੁਰਦੀਪ ਭੈਣ ਜੀ ਨੇ ਜਾਣਾ ਵਾ।
ਚੱਲ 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 ਚੱਲ, ਇੱਕ ਪਹੁੰਚ ਗਈ, ਚੱਲ
ਨੀ ਤੇ ਮੇਰੇ ਮਗਰੇ ਨਾ ਆ ਜੀ, ਰੁਕ ਜਾ। ਚੱਲ ਸ਼ੁਕਰ।
ਚਲੋ ਭੈਣ ਜੀ।
ਚੱਲ ਗੁਰਦੀਪ।
ਕਿੱਥੇ ਬੰਦੇ ਨੂੰ ਭੱਜੇ ਤੁਹਾਡੇ ਮਗਰ ਲੱਗ ਕੇ ਕੋਠੇ ਤੇ ਚੜ੍ਹ ਕੇ।
ਆ ਵੇਖਾਂ ਮੇਰਾ
ਗੁਰਦੀਪ ਲੱਤਾਂ ਵੀ ਕੰਬਦੀਆਂ। ਹੂ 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 ਹੂ।
ਇਹਨੇ ਹੁਣ ਕਹਿਣਾ ਪੌੜੀ ਹਿਲਦੀ, ਪੌੜੀ ਨਹੀਂ ਹਿਲਦੀ ਤੇ ਲੱਤਾਂ ਕੰਬਦੀਆਂ।
ਹੂੰ, ਗੁਰਦੀਪ ਹਿਲਦੀ ਹੈ ਪੌੜੀ।
ਪਤਾ ਨਹੀਂ ਹਿਲਦੀ ਕਿ ਨਹੀਂ ਹਿਲਦੀ, ਥੱਲੇ ਜਾਣ ਦੇ ਮੈਨੂੰ ਤਾਂ।
ਤੇ ਆ ਚੱਕ ਖਤਰੋਂ ਦੇ ਖਿਲਾੜੀ ਆ ਗਈ, ਅਸੀਂ ਨਹੀਂ ਨਾਲ ਹੀ।
ਆ ਜਾ ਜਾਂ ਤੂੰ ਤੇ ਜਾਂ ਮੈਂ।
ਉਹ ਚੱਕ, ਉਹ ਗੁਰਦੀਪ ਤਾਂ ਹੌਸਲੇ ਨਾਲ ਉਤਰ ਗਈ ਥੱਲੇ।
ਲਓ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜੇ ਵਲੌਗ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।